ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਸੀਆਂ ਕਲਾਂ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਕਲਸੀਆਂ ਨਗਰ ਦੇ ਵਿੱਚੋਂ ਤੁਹਾਨੂੰ ਦੋ ਝੋਟੀਆਂ ਮੱਝਾਂ ਦੇ ਵਿੱਚ ਵਹਿੜਾਂ ਐਡ ਕਰਾਂਗੇ, ਕਿੰਨੀਆਂ ਵਹਿੜਾਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਵਪਾਰ ਲਾਈਨ ਦਾ ਕੰਮ ਆ, ਗੱਲਾਂ ਬਾਤਾਂ ਹੋਈਆਂ ਰੂਟੀਨ 'ਚ ਹੀ। ਵੀਰ ਹਰੀ ਕਹਿੰਦੇ ਵੀ ਪਸ਼ੂ ਸਾਡੇ ਕੋਲ ਜਿਹੜੇ ਵਿਕਰੀ ਵਾਲੇ ਹੁੰਦੇ ਆ। ਸੂਈ ਸਵਾਈ ਮੈਂਹ ਆ, ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ, ਇਹਦੀ ਡਿਟੇਲ ਲੈ ਲਾਂਗੇ। ਤਿਆਰ ਲੋਡ ਤੇ ਮੈਂਹ ਗੱਭਣ, ਕੋਈ 2-4 ਦਿਨ ਕੱਢਦੀ ਤੇ ਬੜਾ ਲੇਵਾ ਭਾਂਡਾ ਲੱਗਾ, ਇਹ ਵੀ ਤੋਰ ਕੇ ਵੇਹਣੇ ਆ, ਜਾਣਕਾਰੀ ਲੈਨੇ ਆ ਵੀਰ ਤੋਂ। ਤੇ ਆ ਕੇ ਵੇਖਿਓ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ ਜਿਹੜਾ ਵੀ ਪਸ਼ੂ ਪਸੰਦ ਆ ਜਾਂਦਾ। ਤੇ ਆਹ ਮੈਂਹ ਦੇ ਮਗਰ ਵੀ ਕੀ ਬੱਚਾ, ਕਿੰਨੇ ਦਿਨਾਂ ਦੀ ਸੂਈ, ਸਾਰੀ ਜਾਣਕਾਰੀ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆਂ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾਓ?
ਵਧੀਆ ਵਧੀਆ, ਠੀਕ ਠਾਕ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ।
ਨਾਮ ਮੇਰੇ ਵੀਰ ਦਾ?
ਨਾਮ ਗੁਰਵਿੰਦਰ ਸਿੰਘ, ਪਿੰਡ ਕਲਸੀਆਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ, ਗੁਰਵਿੰਦਰ।
ਹਾਂਜੀ।
ਓਕੇ, ਤੇ ਵੀਰੇ ਆਪਣਾ ਵਪਾਰ ਦਾ ਕੰਮ ਆ ਨਾ?
ਹਾਂਜੀ ਹਾਂਜੀ।
ਠੀਕ ਆ। ਤੇ ਆ ਜੇ ਮੈਂਹ ਦੀ ਗੱਲ ਕਰੀਏ ਤਾਂ ਸੂਆ ਕਿਹੜਾ ਸੂਈ
ਵੀਰ ਜੀ? ਤੀਜਾ ਸੂਆ ਸੂਈ ਆ ਜੀ।
ਆ? ਗੁਰਵਿੰਦਰ ਵੀਰੇ, ਤੀਜਾ ਸੂਆ ਇਹਦੇ ਮਾਲਕਾਂ ਨੇ ਦੱਸਤਾ ਆਪਾਂ ਨੂੰ।
ਹਾਂਜੀ ਹਾਂਜੀ।
ਸੂਈ ਵੀ ਤੀਜਾ ਕੀ ਹੋਊ, ਝੋਟੀ ਵਾਂਗ ਹੀ ਆ।
ਹਾਂਜੀ ਹਾਂਜੀ, ਝੋਟੀ ਵਾਂਗ ਆ ਜੀ।
ਤੇ ਕਿੰਨੇ ਦਿਨਾਂ ਦਾ ਸੂਆ ਤੇ ਕਿੰਨਾ ਦੁੱਧ ਆ ਜਿਹੜਾ ਅੱਜ?
ਹਫਤੇ ਦੀ ਸੂਈ ਆ, 10 ਲੀਟਰ ਦੁੱਧ ਆ, ਐ ਪੂਰਾ ਕੰਡੇ ਤੇ ਚਾੜਵਾ।
ਓਕੇ, ਇੱਕ ਹਫ਼ਤੇ ਦੀ ਸੂਈ ਆ ਤੇ 10 ਦੁੱਧ ਜਿਹੜਾ ਇਹਦੇ ਕੋਲੇ ਤਿਆਰ ਆ।
ਹਾਂਜੀ ਹਾਂਜੀ।
ਓਕੇ ਰਿਪੋਰਟ। ਤੇ ਬੱਚਾ ਕੱਟਾ ਕਿ ਕੱਟੀ?
ਬੱਚਾ ਕੱਟਾ ਵੀਰੇ ਮਗਰ।
ਮਗਰ ਆ ਗਿਆ ਹਨਾ ਇਹਦੇ ਕੋਲੇ ਕੱਟਾ।
ਹਾਂਜੀ ਹਾਂਜੀ।
ਤੇ ਗੁਰਵਿੰਦਰ ਵੀਰੇ, ਚੋਣ ਚਾਣ 100 ਦੀ 100,
ਹਾਂਜੀ। ਚੋਣ ਚਾਣ 100 ਦੀ 100 ਆ ਵੀਰੇ।
ਵੀ ਜਿਹੜਾ ਸੱਜਣ ਆ ਜੇ ਕੋਈ ਭੂਰ ਛਿੱਟਾ ਨਾੜ ਗੰਢ,
ਕੋਈ ਵੀਰੇ ਕੋਈ ਇੱਕ ਪੈਸੇ ਦੀ ਵੀ ਕੋਈ ਨਹੀਂ ਇਹਦੇ ਵਿੱਚ ਹੈਗੀ।
ਇੱਕ ਪੈਸੇ ਦਾ ਵੀ ਵਲ ਫੇਰ ਨਹੀਂ, ਵੀ ਜਿਹੜਾ ਭੈਣ ਭਰਾ ਗਏ ਤਸੱਲੀ ਵਾਲੀ ਮੈਂਹ ਆ।
ਹਾਂਜੀ ਹਾਂਜੀ। ਹਾਂਜੀ, ਤਸੱਲੀ ਵਾਲੀ ਮੈਂਹ ਆ ਜੀ, ਪੂਰੀ ਮੋਟੀ ਧਾਰ ਆ, ਮੋਟੀ ਧਾਰ ਆ।
10 ਦੁੱਧ ਹੈਗਾ ਤਿਆਰ। ਤੜਕੇ ਕਿੰਨੇ ਕੁ ਵਜੇ ਦੀ ਚਵਾਈ ਆ?
ਵੀਰੇ 6 ਵਜੇ ਦੀ ਚਵਾਈ ਆ ਸੁਬਾਹ ਦੀ।
ਓਕੇ ਰਿਪੋਰਟ ਆ, ਵੀ ਐ ਨਹੀਂ ਵੀ ਸਿੱਧੀ ਡੱਕੀ ਆ ਹਨਾ, ਵੀ ਸੱਜਰ ਮੈਂਹ ਆ।
ਹਾਂਜੀ। ਨਹੀਂ ਵੀਰੇ ਨਹੀਂ। ਹਾਂਜੀ।
ਤੇ ਜੇ ਸ਼ਾਮ ਨੂੰ ਤਾਂ ਬੜਾ ਚੰਗਾ ਲੇਵਾ ਤਿਆਰ ਕਰ।
ਬੜਾ ਬੜਾ ਵਧੀਆ ਵੀਰੇ।
ਹਾਂ, ਕਿਉਂਕਿ ਹਜੇ ਟਾਈਮ ਵੀ ਅੱਧਾ ਹੀ ਹੋਇਆ ਤੇ ਨਾੜਾਂ ਨੂੜਾਂ ਬੜੀਆਂ ਲੇਵੇ ਤੇ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਗੁਰਵਿੰਦਰ ਵੀ?
ਪਿਛਲੇ ਸੂਏ ਵੀਰੇ ਨੇ 12 ਲੀਟਰ ਮਾਲਕਾਂ ਨੇ ਦੱਸਿਆ ਇਹਨਾਂ ਨੇ ਕਿ 12 ਲੀਟਰ ਹੀ ਚੋਂਦੇ ਰਹੇ ਆ।
ਓਕੇ, ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ 12 ਦੁੱਧ ਚੋਇਆ, ਤੇ ਐਤਕੀ ਵੀ ਦੇਊਗੀ
ਹਾਂਜੀ ਹਾਂਜੀ। ਦੇਊਗੀ ਦੇਊਗੀ ਵੀਰੇ, ਹਜੇ ਤਾਂ ਮੈਲੇ ਮੂਲੇ ਤੇ ਆਉਣੀ ਮੱਝ।
12-13 ਕਿਲੋ ਦੁੱਧ ਤਾਂ ਬੇਫਿਕਰ ਹੋ ਕੇ ਲੈ ਲੇ ਕੋਈ ਭੈਣ ਭਰਾ ਹਨਾ, ਸਾਫ ਸੂਫ ਬੜੀ ਆ।
ਹਾਂ ਹਾਂ ਵੀਰੇ ਹਾਂ।
ਠੀਕ ਹੈ, ਇਹਦੀ ਤੋਰ ਕਰਾਈਏ ਚੈੱਕ ਸ਼ਾਹ ਜੀ, ਕੱਢੀ ਕਰਾਇਆ ਨੂੰ।
ਕਰਵਾ ਦੇ।
ਸੱਜਣੋ, ਸੂਆ ਸੂਈ ਆ ਤੀਜਾ, ਝੋਟੀ ਅੰਗ, ਮਗਰ ਕੱਟਾ, ਇੱਕ ਹਫ਼ਤੇ ਦੀ ਸੂਈ ਥੱਲੇ 10 ਦੁੱਧ ਆ। ਤੇ ਵੀਡੀਓ ਬਣਾਉਣ ਦਾ ਟਾਈਮ ਵੀ ਨੋਟ ਕਰ ਲਿਓ, 1 ਵਜੇ ਦਾ ਸਮਾਂ ਜਿਹੜਾ ਵੀਡੀਓ ਕਰੀ ਜਾਂਦੇ ਤੇ ਉਸ ਹਿਸਾਬ ਨਾਲ ਇਹਦੇ ਲੇਵੇ ਦਾ ਗੈਸ ਲਾਇਓ। ਥੋੜਾ ਵੀਡੀਓ ਪਹਿਲਾਂ ਇੱਧਰ ਬਣਾਉਣ ਦਾ ਇਰਾਦਾ ਸੀ, ਤਾਂ ਕਰਕੇ ਗੋਹਾ ਗਾਵਾ ਨਹੀਂ ਚੱਕਿਆ ਗਿਆ। ਤੇ ਸਾਈਡ ਸੂਡ ਓਕੇ ਆ ਨਾ?
ਓਕੇ ਓਕੇ ਵੀਰੇ, ਕੋਈ ਨਦੀ ਜਿੰਨਾ ਵੀ ਕੋਈ ਨਹੀਂ ਫਰਕ।
ਓਕੇ ਓਕੇ। ਤੇ ਬਾਕੀ ਫਿਰ ਤੁਰਦੀ ਦਾ ਤੁਸੀਂ ਕੱਦ ਕਾਠ ਵੇਲ ਇਹ ਚੈੱਕ ਕਰ ਲਓ, ਕੱਦ ਵੀਰ ਦੇ ਕੱਦ ਤੋਂ ਅੰਦਾਜ਼ਾ ਲਾ ਸਕਦੇ ਤੁਸੀਂ। ਤੇ ਬਾਕੀ 100 ਦੀ 100 ਆ। ਲੇਵਾ ਭਾਂਡਾ ਨਾ ਕਰਮਾਂ ਵਾਲੀ ਨੂੰ ਬੜਾ ਸੋਹਣਾ ਲੱਗਾ ਹੋਇਆ, ਚੈੱਕ ਕਰ ਲਓ। ਤੇ ਬਾਕੀ ਹੁਣ ਪਹਿਲੀ ਵਾਰੀ ਮੇਲ ਹੋਇਆ ਤੇ ਗੱਲਬਾਤ ਆਪਾਂ ਰੇਟ ਤੇ ਮੁੱਕੂਗੀ। ਗੁਰਵਿੰਦਰ ਵੀਰੇ, ਅੱਜ ਰੇਟ ਉਹ ਕਰੀਏ ਵੀ ਜਦੋਂ ਕਮਾਈ ਤਾਂ ਸਾਰਾ ਸਾਲ ਆਪਾਂ ਕਰਨੀ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਮੈਂਹ ਦੇਵਾਂਗੇ?
ਵੀਰੇ ਮੰਗਣ ਨੂੰ 85,000 ਮੁੱਲ ਕਰਦੇ ਆ, 80,000 ਦੀ ਹਾਂ ਨਾ ਹੋ ਜੂਗੀ।
ਓਕੇ। 80,000 ਦੀ ਹਾਂ ਨਾ ਹੋ ਜੂਗੀ, 10 ਦੁੱਧ ਆ। ਤੇ ਬਾਕੀ ਮੌਕੇ ਤੇ ਪਿਆਰ ਮੁਹੱਬਤ ਮਾੜਾ ਮੋਟਾ
ਹਾਂਜੀ, ਪਿਆਰ ਉਹ ਤਾਂ ਮਾਨਤਾਨ ਆਏ ਗਏ ਤਾਂ ਕਰਾਂਗੇ ਵੀਰੇ।
ਕਰਾਂਗੇ ਜਿਹੜਾ ਭੈਣ ਭਰਾ ਗਿਆ, ਹਨਾ?
ਹਾਂਜੀ ਹਾਂਜੀ, ਪਿਆਵਾਂਗੇ, ਚਾਹ ਪਾਣੀ ਮੈਂ ਦੇ ਕੇ ਘੱਲਾਂਗੇ।
ਚਾਹ ਪਾਣੀ ਪਿਆ ਕੇ ਮੈਂ ਦੇ ਕੇ, ਹਨਾ, ਐ ਗਰੰਟੀਆਂ ਹੋਣਗੀਆਂ।
ਹਾਂਜੀ ਹਾਂਜੀ।
ਓਕੇ ਰਿਪੋਰਟ, ਮੈਂਹ ਚੰਗੀ ਆ ਤੇਰੀ, ਹਨਾ?
ਹਾਂਜੀ, ਜਿਹੜਾ ਆ ਗਿਆ ਲੈ ਕੇ ਜਾਊਗਾ ਵੀਰੇ, ਮੁੜਦਾ ਨਹੀਂ।
ਜਿਹੜਾ ਆ ਗਿਆ ਮੁੜਦਾ ਨਹੀਂ ਲੈ। ਹਾਂ, ਇਹ ਨਹੀਂ ਵੀ ਆਪਾਂ ਵਿਖਾਇਆ ਕੁਛ ਤੇ ਨਿਕਲੂ ਕੁਛ, ਤਸੱਲੀਆਂ ਹਰ ਪੱਖ ਦੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਗੁਰਵਿੰਦਰ ਵੀਰ, ਆਹ ਸੂਆ ਕਿਹੜਾ ਝੋਟੀ?
ਵੀਰੇ ਇਹ ਤੀਜੇ ਸੂਣੀ ਆ।
ਇਹ ਵੀ ਤੀਜਾ ਹੀ ਸੂਗੀ।
ਹਾਂਜੀ, ਦਿਨ ਵੀਰੇ ਹਜੇ ਤਾਂ ਮੇਰੇ ਹਿਸਾਬ ਨਾਲ ਹਫਤਾ ਹੀ ਲੈ ਜੂਗੀ,
ਓਕੇ, ਇਹ ਦਿਨ ਕਿੰਨੇ ਲੈ ਜੂ? ਹਾਂ, 5 ਹਫ਼ਤੇ ਦੇ ਵਿੱਚ ਵਿੱਚ ਸੂੰਦੀ ਆ।
ਵਿੱਚ ਵਿੱਚ ਸੂੰਦੀ ਆ।
ਚਲੋ ਟੈਂਪੂ ਟੂੰਪੂ ਚ ਚੜਨਾ ਕੋਈ ਇੱਕ ਅੱਧਾ ਦਿਨ ਪਹਿਲਾਂ ਸੂਬੇ, ਤੇ ਬਾਕੀ ਭਰੀ ਖੜੀ ਆ, ਜੇ ਸੂ ਵੀ ਕੀ ਡਰ ਹਨਾ।
ਹਾਂਜੀ, ਬਗਾਨੇ ਥਾਂ ਤੇ ਜਾ ਕੇ ਹੋ ਸਕਦਾ ਇੱਕ ਅੱਧਾ ਦਿਨ ਪਹਿਲੋਂ ਵੀ ਸੂਬੇ। ਬਹੁਤ ਵੀਰੇ ਐਡੇ ਐਡੇ ਹਵਾਨੇ ਕਿਤੇ ਸਾਰੀ ਸਾਰੀ ਮੱਝਾਂ ਨੂੰ ਥੋੜਾ ਲੱਗਦੇ।
ਨਹੀਂ ਲੱਗਦੇ, ਨਹੀਂ ਲੱਗਦੇ ਵੀਰਿਆ।
ਬਹੁਤ ਖਾਨਦਾਨ ਦੀ ਮੱਝ ਆ ਇਹ, ਫਿਰੋਜ਼ਪੁਰੋਂ ਸੁਣਵਾ ਵਾਲੀ ਬਸਤੀ ਵਾਲੇ ਦੇ ਰਵੇ ਚੋਂ ਮੱਝ ਆ।
ਓਕੇ, ਜਿੰਨਾ ਤੂੰ ਆਈ ਆ ਪਿਛਲੇ ਸੂਏ ਦਾ ਕੀ
ਉਹ ਮੇਰੀ ਭੂਆ ਜੀ ਦੇ ਲੜਕੇ ਆ ਜਿੰਨਾਂ ਕੋਲੋਂ ਆਈ ਆ। ਪਿਛਲੇ ਸੂਏ ਦਾ ਵੀਰੇ 16 ਲੀਟਰ ਦੁੱਧ ਉਹਨਾਂ ਨੇ ਰਿਕਾਰਡ ਕੀਤਾ ਆ।
ਹੋਊਗਾ ਵੀ, ਹਨਾ?
ਹਾਂਜੀ ਹਾਂਜੀ।
ਇਹ ਨਹੀਂ ਵੀ ਮੂੰਹ ਵਾਲਾ ਭਾਂਡੇ ਵਾਲਾ ਦੁੱਧ, ਹਨਾ?
ਹਾਂ, ਨਾ ਜੀ ਨਾ। ਹਾਂ ਹਾਂਜੀ ਹਾਂਜੀ।
ਤੇ ਬਾਕੀ ਥਣਾਂ ਦੀ ਤੇ ਭਾਰ ਦੀ ਤਾਂ ਬੇਫਿਕਰੀ ਆ।
ਮੈਂ ਨਾ ਵੀਰੇ 100 ਦੀ 100 ਗਰੰਟੀ ਆ ਜੀ।
ਹਾਂ, ਕਿਉਂਕਿ ਜੇ ਭਾਰ ਪੂਰ ਵਾਲੀ ਮੈਂਹ ਥਣਾਂ 'ਚ ਠੁੱਕ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਸੱਜਣੋ, ਬੜੇ ਚੰਗੇ ਘਰਾਣੇ ਦੀ ਮੈਂਹ ਵਿਖਾਉਣ ਲੱਗੇ ਆ ਤੁਹਾਨੂੰ, ਕਲਸੀਆਂ ਨਗਰ ਦੇ ਵਿੱਚ ਖੜੀ ਆ। ਤੇ ਲੇਵੇ ਭਾਂਡੇ ਤੋਂ ਗੈਸ ਹੋਣਾ ਦੁੱਧ ਦਾ ਤੁਸੀਂ ਵੀ ਲਾ ਲਿਓ। ਬੜਾ ਜ਼ਬਰ ਲੇਵਾ ਲੱਗਾ ਕਹਿ ਦਈਏ ਤਾਂ ਦੋ ਰਿਆਂ ਨਹੀਂ। ਥੋੜੀ ਜੀ ਤੁਹਾਨੂੰ ਮਿਸਟੇਕ ਇਹ ਆਈ ਆ ਵੀ ਥਾਂ ਵੀਡੀਓ ਹੋਰ ਕਿਤੇ ਪਹਿਲਾਂ ਬਣਾਉਣੀ ਸੀ ਤੇ ਉਧਰ ਲਿਜਾਣੀਆਂ ਪੈ ਗਈਆਂ ਸਾਨੂੰ, ਅੱਗੋਂ ਚਾਨਣ ਪੈਂਦਾ ਸੀ, ਜਿਹਦੇ ਕਾਰਨ ਥੋੜਾ ਜਿਹਾ ਹਜੇ ਸਫਾਈ ਸਫੂਈ ਵੱਲੋਂ ਘੱਟ ਧਿਆਨ ਦਿੱਤਾ ਗਿਆ। ਵੇਖੋ ਸੱਜਣੋ, ਬਰੀਕ ਚਮੜੀ ਦੀ, ਸਿੰਗਲ ਹੱਡੀ ਦੀ ਤੇ ਸੁੰਨ ਵਾਲੀ ਬਸਤੀ ਦਾ ਜਦੋਂ ਜ਼ਿਕਰ ਆ ਜਾਂਦਾ ਤਾਂ ਉੱਥੇ ਤਕਰੀਬਨ ਹੀ ਮਈਆਂ ਕਰਮਾਂ ਵਾਲੀਆਂ ਚੰਗੀਆਂ ਨਿਕਲਦੀਆਂ। ਤੇ ਇਹਨੇ ਵੀ ਵਾਕਿਆ ਵੀਰ ਦੀ ਗੱਲ ਵਾਂਗੂ ਨਾ ਹਜੇ ਇਹਨੇ ਮੇਰੇ ਹਿਸਾਬ ਨਾਲ ਲੇਵਾ ਇੰਨਾ ਹੀ ਹੋਰ ਤਿਆਰ ਕਰ ਜਾਣਾ, ਕਿਉਂਕਿ ਹਜੇ ਦਿਨ ਮੈਂਹ ਕੱਢਦੀ ਐ, ਇਹਨੂੰ ਕੋਈ ਵਾਸਤਾ ਨਹੀਂ।
ਇੰਨਾ ਹੀ ਹੋਰ ਜ਼ਿਆਦਾ।
ਵੇਖੋ ਕਿੱਡੀ ਅਮਰੀਕਨ ਗਾਂ ਵਾਲਾ ਲੇਵਾ ਹੁਣ ਵੀ ਲਈ ਫਿਰਦੀ ਆ, ਕੋਈ ਦੋ ਰਿਆਂ ਨਹੀਂ। ਤੇ ਗੁਰਵਿੰਦਰ ਵੀਰੇ, ਇਹਦਾ ਰੇਟ ਫਿਰ ਆਪਾਂ ਕੀ ਰੱਖਾਂਗੇ ਭਰਾ ਜੀ?
ਵੀਰੇ ਮੰਗਣ ਨੂੰ ਤਾਂ ਲੱਖ ਹੀ ਮੰਗਦੇ ਆ, ਤੇ 95,000 ਦੀ ਹਾਂ ਨਾ ਦੇ ਦਾਂਗੇ।
ਠੀਕ ਆ, ਮੰਗਣ ਨੂੰ ਡਿਮਾਂਡ ਕਰਦੇ ਆ ਆਪਾਂ 1 ਲੱਖ ਰੁਪਈਆ ਤੇ 95,000 ਦੀ ਮੈਂਹ ਦੇ ਦਿਆਂਗੇ, ਤੇ ਬਾਕੀ ਜਿਹੜਾ ਲੈ ਗਿਆ ਕਰੂਗਾ ਯਾਦ, ਹਨਾ।
ਹਾਂਜੀ ਹਾਂਜੀ ਹਾਂਜੀ।
ਧੌਣ ਵੇਖੋ ਸੱਜਣੋ ਕਿੱਡੀ ਲੰਮੀ ਆ। ਪਿੱਛੋਂ ਐ ਨੂੰ ਕਰਦੇ ਗੁਰਵਿੰਦਰ ਵੀਰੇ, ਕੇਰਾਂ ਆਪਣੇ ਭੈਣ ਭਰਾਵਾਂ ਨੂੰ ਫੇਰ ਹੋਰ ਵੀ ਤਸੱਲੀਆਂ ਕਰਾ ਦਈਏ, ਹਨਾ।
ਵੀਰੇ ਅੱਜ ਪਹਿਲੀ ਵੀਡੀਓ ਕਰਕੇ ਆਪਣੀ ਕਰਕੇ ਮੁੱਲ ਇਹੋ ਜਿਹੇ ਕੀਤੇ ਆ ਕਿ ਉੱਡਦੀਆਂ ਹੀ ਜਾਣ ਕਰਮਾਂ ਵਾਲੀਆਂ।
ਠੀਕ ਆ। ਤੇ ਬਾਕੀ ਥਣਾਂ ਲੋ ਟਿੱਪੀ ਆਇਆ ਸ਼ਾਇਦ ਚਾਰਾਂ ਜੀ।
ਹਾਂਜੀ। ਮੈਂ ਨਾ ਸ਼ਾਇਦ ਐ ਚੋਣ ਬਹੁਤ ਜ਼ਿਆਦਾ ਪੋਲੀ ਨਿਕਲੂਗੀ, ਐ ਤਿੱਪਣ ਜਿਹੜੀ ਮੋਟੀ ਉਂਗਲ ਉਂਗਲ ਜਿਹੜੀ ਮੋਟੀ ਧਾਰ ਆਉਂਦੀ ਨੇ।
ਓਕੇ, ਬਾਕੀ ਗਾਰੰਟੀ ਵਾਲੀ ਮੈਂਹ ਤੇ 95 ਚੋਂ ਕੋਈ ਮਾੜਾ ਮੋਟਾ ਪਿਆਰ ਮੁਹੱਬਤ।
ਹਾਂ, ਫੁੱਲ ਗਰੰਟੀ ਵਾਲੀ ਆ। ਪਿਆਰ ਮੁਹੱਬਤ ਹੋ ਜਾਊਗਾ, 100, 200, 500 ਦਾ ਹੀ ਮਾਨਤਾਨ ਹੋਣਾ ਵਾ, ਕੋਈ ਏਡਾ।
ਹਾਂ ਵੀ ਇਹ ਜੇ ਸੋਚੇ ਕੋਈ ਵੀ 85 ਦੀ ਲੈ ਲਾਂਗੇ ਤੇ 90 ਦੀ ਨਹੀਂ ਮਿਲਣੀ, ਹਨਾ, ਕਿਉਂਕਿ ਗਾਂਹ ਵੀ ਰੁਪਈਏ ਲਾ ਕੇ।
ਹਾਂਜੀ ਹਾਂਜੀ। ਨਹੀਂ ਵੀਰੇ ਨਹੀਂ, ਤੇ ਦੇਣ ਲੈਣ ਵਾਲਾ ਹੀ ਆਪਾਂ ਦੇਣ ਲੈਣ ਵਾਲਾ ਹੀ ਮੁੱਲ ਕੀਤਾ ਵਾ ਕਿ ਕੋਈ ਨਹੀਂ ਪਹਿਲੀ ਵੀਡੀਓ ਪਾਉਣ ਲੱਗੇ ਆ ਤੇ ਦੇਣ ਲੈਣ ਵਾਲਾ ਹੀ ਮੁੱਲ ਕੀਤਾ ਵਾ।
ਹਾਂ, ਤੇ ਬਾਕੀ ਇੰਨੇ ਦੀ ਮੈਂਹ ਮਿਲਣੀ ਨਹੀਂ, ਲੋਕ ਭਾਅ ਬਹੁਤ ਕਰੀ ਜਾਂਦੇ ਹਨਾ, ਮੁੱਲ ਵਾਲੇ ਕਰੀ ਜਾਂਦੇ ਲੋਕ, ਹਨਾ।
ਨਹੀਂ ਮਿਲਣੀ ਵੀਰੇ, ਬਾਹਰ ਬਹੁਤ ਫਿਰਦੇ ਆ, ਕਿਤੋਂ ਨਹੀਂ ਮਿਲਦੀ ਚੰਗੀ ਮੈਂ। ਹਾਂਜੀ ਹਾਂਜੀ।
ਧੰਨਵਾਦ ਆ ਵੀਰੇ ਤੇਰਾ।
ਇਹੋ ਜਿਹੀਆਂ ਮੱਝਾਂ ਦੇ ਵੀਰੇ 20 20 ਮੰਗੀ ਜਾਂਦੇ ਬਾਹਰ ਲੋਕੀ, 20 20, 25 25।
ਤੇ ਆ ਜਾਓ ਅੱਗੇ, ਆਪਣੇ ਕੋਲੇ ਵਹਿੜਾਂ ਕਿੰਨੀਆਂ?
ਵੈੜ ਵੀਰੇ ਦੋ ਹੀ ਵਹਿੜਾਂ, ਇੱਕ ਗੱਭਣ ਹੀ ਵੈੜ, ਇੱਕ ਵੇਗੀ ਆ, ਇੱਕ ਸੂਈ ਵੈੜ ਆ।
ਇੱਕ ਜਿਹੜੀ ਵਹਿੜ ਉਹ ਆਪਾਂ ਹੋਰ ਐਡ ਕਰਨੀ ਇਹਦੇ ਚ, ਹਨਾ।
ਹਾਂਜੀ, ਸੂਈ ਵੈੜ ਵੀਰੇ ਐਡ ਕਰਨੀ ਆ।
ਉਹ ਸੂਈ ਵਹਿੜ ਦਾ ਕੀ ਡਿਟੇਲ ਆ?
16 17 ਲੀਟਰ ਦੁੱਧ ਆ ਵੀਰੇ ਉਹਦੇ ਥੱਲੇ।
ਠੀਕ ਆ। ਤੇ ਬਾਕੀ ਆਪਾਂ ਚਲੋ ਕੈਮਰੇ ਤੇ ਚੱਲ ਕੇ ਗੱਲ ਕਰਦੇ ਉਹਦੇ ਨਾਲ, ਹਨਾ।
ਹਾਂਜੀ ਹਾਂ ਹਾਂਜੀ ਹਾਂਜੀ
ਠੀਕ ਆ, ਧੰਨਵਾਦ। ਜੁੜੇ ਰਹੋ, ਵਹਿੜ ਦੀ ਵੇਟ ਕਰੋ ਅੱਗੇ। ਗੁਰਵਿੰਦਰ ਵੀਰੇ, ਇੱਕ ਹੀ ਵਹਿੜ ਆ ਹਨਾ ਆਪਣੀ?
ਹਾਂਜੀ ਹਾਂਜੀ। ਇੱਕ ਆ ਵੈੜ ਆ।
ਇਹ ਸੂਆ ਕਿਹੜਾ ਸੂਈ ਆ ਜੀ?
ਸੂਆ ਵੀਰ ਜੀ ਪਹਿਲਾ ਸੂਈ ਆ, ਮੂੰਹ ਚੌਗੀ ਆ।
ਸੂਆ ਪਹਿਲਾ ਸੂਈ ਆ ਤੇ ਮੂੰਹੋਂ ਚੌਗੀ ਆ।
ਹਾਂ, ਮੂੰਹ ਚੌਗੀ ਆ ਵੀਰੇ।
ਠੀਕ ਆ।
ਹਾਂਜੀ।
ਬੱਚਾ ਇਹਦੇ ਕੋਲੇ
ਬੱਚਾ ਮਗਰ ਵੀਰ ਜੀ ਵੱਛੀ ਆ, ਵੱਛੀ ਆ ਵੀਰੇ।
ਮਗਰ ਇਹਦੇ ਵੱਛੀ ਆ। ਕਿੰਨੇ ਦਿਨਾਂ ਦੀ ਸੂਈ, ਕਿੰਨੀਆਂ ਕੁ ਦੁੱਧ ਆ?
ਵੀਰੇ ਹਫਤੇ ਦੀ ਸੂਈ ਆ, 16 17 ਲੀਟਰ ਦੁੱਧ ਆ।
ਇੱਕ ਹਫ਼ਤੇ ਦੀ ਸੂਈ ਆ, 16-17 ਲੀਟਰ ਦੁੱਧ ਆ, ਪਲੂਣ ਸੂਈ ਆ।
ਹਾਂਜੀ ਹਾਂਜੀ, ਪਲੂਣ ਸੂਈ ਆ।
ਤੇ ਚੋਣ ਚਾਨ ਨੂੰ
ਚੋਣ ਚਾਣ 100 ਜੋ 100 ਹੀ ਹੈ ਵੀਰੇ।
ਠੀਕ ਆ।
ਹਾਂਜੀ।
ਵੰਗਾ ਲਾ ਕੇ ਚੋਣੇ?
ਵੰਗੇ ਤੋਂ ਬਿਨਾਂ ਹੀ ਭਾਵੇਂ ਚੋਲੋ, ਵੇਖੋ ਠੰਡੀ ਠੰਡੀ ਸੀਲ ਆ, ਕੋਈ ਪਰਵਾਹ ਨਹੀਂ।
ਓਕੇ, ਵੀ ਕੋਈ ਪਰਵਾਹ ਨਹੀਂ, ਚਵਾਈ ਵੀ ਚੰਗੀ ਹੋਊ, ਥਣ ਚੰਗਾ ਹਨਾ।
ਚਵਾਈ ਇੱਕ, ਹਾਂਜੀ ਹਾਂਜੀ, ਬਹੁਤ ਵਧੀਆ ਚਵਾਈ।
ਤੇ ਤੋਰ ਕਰਾਈਏ ਚੱਕ ਦੀ ਮਾੜੀ ਜੀ। ਦੰਦ ਤਾਂ ਨਹੀਂ ਵੇਖੇ ਹੋਣੇ?
ਚੌਗੀ ਆ ਵੀਰੇ ਮੂੰਹ।
ਮੂੰਹੋਂ ਚੌਗੀ ਪਲੂਣ ਸੂਈ ਵਹਿੜ ਆ ਸੱਜਣੋ, ਹੈ ਨੂੰ ਹੀ ਲੈ ਚੱਲੋ ਕੋਈ।
ਹਾਂਜੀ ਹਾਂਜੀ।
ਤੇ ਬਾਕੀ ਲੇਵੇ ਭਾਂਡੇ ਦੀ ਸਫਾਈ ਬਹੁਤ ਚੰਗੀ ਆ, ਮਗਰ ਵੱਛੀ ਆ ਸੱਜਣੋ। ਕਲਸੀਆਂ ਨਗਰ ਦੇ ਵਿੱਚ ਜਿੱਥੇ ਤੁਹਾਨੂੰ ਦੋ ਮੱਝਾਂ ਝੋਟੀਆਂ ਵਿਖਾਈਆਂ, ਉੱਥੇ ਅੱਗੇ ਵਹਿੜ ਵੀ ਵਿਕਾਊ ਆ। ਵੇਖੋ ਕੱਦ ਕਾਠ ਵੇਲ, ਬਾਕੀ ਬਹੁਤ ਸੁੰਦਰ ਵਹਿੜ ਆ ਸੱਜਣੋ, ਚੰਗੀ ਜਾਤ ਬਰੀਡ ਵਾਲੀ, ਰੰਗ ਕਾਲਾ, ਭਾਫ HF ਵਾਲੀ ਪੂਰੀ ਮਾਰਦੀ ਆ, ਮਗਰ ਵੱਛੀ ਤੇ ਬਿਲਕੁਲ ਤਾਜੀ ਸੂਈ ਆ। ਇਸ ਗੱਲ ਦੀ ਗਵਾਹੀ ਇਹਦਾ ਸਰੀਰਕ ਢਾਂਚਾ ਵੀ ਭਰਦਾ ਸੱਜਣੋ। ਵੇਖੋ ਕਿੰਨੀ ਕੁਆਲਿਟੀ ਵਾਲੀ ਵਹਿੜ ਆ। ਤੇ ਗੁਰਵਿੰਦਰ ਵੀਰੇ
ਵੀਰੇ ਇਹਦਾ ਮੁੱਲ ਤਾਂ ਕਰਦੇ 62,000,
ਇਹਦਾ ਜਿਹੜਾ ਡਿਮਾਂਡ ਕਰਦੇ ਆਪਾਂ 60 ਤੇ 2 62,000 ਰੁਪਈਆ।
ਡਿਮਾਂਡ 60 ਤੇ 2 62,000 ਕਰਦੇ ਆ ਤੇ 58,000 ਦੀ ਦੇ ਦਾਂਗੇ।
ਹਾਂਜੀ, 58,000 ਦੀ ਮੁੱਲ ਕਰਦੇ ਆ, 62,000 ਤੇ 58,000 ਦੀ ਦੇ ਦਿਆਂਗੇ, ਜਿਹੜਾ ਵੀ ਭੈਣ ਭਰਾ ਆ ਗਿਆ ਲੈਣ।
ਹਾਂਜੀ ਹਾਂਜੀ, ਲੈਣ ਜੀ।
ਐ ਨੂੰ ਕਰ ਦਿਓ ਮਾੜੀ ਜੀ ਪਿੱਛੋਂ ਸੱਜਣੋ। ਬਾਕੀ ਹੱਥ ਹੁੱਥ ਮਾਰਦੇ ਮੇਰਾ ਵੀਰ ਵੀ, ਕਿਆ ਬਾਤ ਆ ਸੱਜਣੋ। ਵੇਖੋ ਤੋਰ ਤਾਰ ਕੇ ਲਿਆਇਆ ਵੀਰਾ। ਤੇ ਬਾਕੀ
58 ਚੋਂ ਹੋਰ ਵੀ ਵੀਰੇ ਮਾਨਤਾਨ ਹੋ ਜਾਊਗਾ, ਜਿਹੜਾ ਭੈਣ ਭਰਾ ਫੋਨ ਆਊਗਾ ਉਹਦਾ ਹੋਰ ਵੀ ਮਾਨਤਾਨ ਕਰਾਂਗੇ 58।
ਵੀ ਜਿਹੜਾ ਭੈਣ ਭਰਾ ਫੋਨ ਲਾਊਗਾ। ਠੀਕ ਆ ਗੁਰਵਿੰਦਰ ਵੀਰੇ।
ਹਾਂਜੀ।
ਤੇ ਆਹ ਸੱਜਣੋ ਜਿਹੜੀ ਵੱਛੀ ਨੂੰ ਇਹਨੇ ਜਨਮ ਦਿੱਤਾ, ਕਰ ਲਓ ਚੈੱਕ। ਹੈ ਨਾ ਕਿਆ ਬਾਤ ਵਾਲੀ ਗੱਲ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।